ਸਤਿ ਸ੍ਰੀ ਅਕਾਲ ਮੇਰੇ ਸਾਰੇ ਵੀਰਾਂ ਭਰਾਵਾਂ ਨੂੰ। ਅਸੀਂ ਅੱਜ ਫਿਰ ਵੀਡੀਓ ਲੈ ਕੇ ਆਏ ਹਾਂ ਪਾਰਟ ਥ੍ਰੀ ਦੇ ਉੱਤੇ, ਜੰਮਦੇ ਬੱਚਿਆਂ ਦਾ ਲੈ ਕੇ, ਜੰਮਦੇ ਬੱਚਿਆਂ ਤੋਂ ਲੈ ਕੇ ਉੜਨ ਤੱਕ ਦੇ ਬੱਚਿਆਂ ਦਾ ਪਾਲਣ ਪੋਸ਼ਣ ਕਿਵੇਂ ਕਰੀਏ, ਉਹਦਾ ਅੱਜ ਪਾਰਟ ਥ੍ਰੀ ਹੈ। ਪਹਿਲਾਂ ਵੀ ਦੋ ਪਾਰਟ ਪਾਏ ਨੇ, ਉਹ ਦੇਖ ਲਿਓ ਜਾ ਕੇ। ਹੁਣ ਚਲੋ ਤਾਂ ਫਿਰ ਪਾਰਟ ਥ੍ਰੀ ਸਟਾਰਟ ਕਰਦੇ ਹਾਂ। ਇੱਕ ਤਾਂ ਇਹਨੂੰ ਰੋਜ਼ ਬੇਹੀ ਰੋਟੀ ਚੂਰ ਕੇ ਪਾ ਦੇਣੀਆਂ ਨੇ। ਇਹਦੇ ਨਾਲ ਕੀ ਹੁੰਦਾ, ਇਹ ਛੇਤੀ ਹਜਮ ਵੀ ਹੋ ਜਾਂਦੀ ਹੈ, ਨਾਲੇ ਵਧੀਆ ਗਰੋਥ ਹੁੰਦੀ ਆ ਬੱਚਿਆਂ ਦੀ, ਉਹਦੇ ਖੰਭਾਂ ਦੇ ਅੰਦਰ ਜਾਨ ਵੀ ਵਧੀਆ ਆ ਜਾਂਦੀ ਆ, ਸਰ ਵੀ ਛੇਤੀ ਆਉਣ ਲੱਗ ਜਾਂਦੇ ਆ। ਚਲੋ ਹੁਣ ਆਪਾਂ ਬੱਚੇ ਦਿਖਾਉਂਦੇ ਆ।
ਪਾਣੀ ਚੱਕ ਲਾਉਂਦੇ ਪਹਿਲਾਂ, ਇਹਨਾਂ ਨੂੰ ਬਾਹਰ ਕੱਢ ਦਈਏ, ਚੁਗ ਲੈਣਗੇ ਰੋਟੀ।
ਆਹ ਦੋ ਆਂਡੇ ਨੇ।
ਉਹ ਬਾਹਰ ਕੱਢ
ਪਹਿਲਾਂ ਆਪਾਂ ਇਹਨੂੰ ਬਾਹਰ ਕੱਢਦੇ ਆ। ਇਹ ਬਾਹਰ ਜਾ ਕੇ ਫਿਰ ਚੁੱਗ ਲੈਣਗੇ। ਚਲੋ ਚਲੋ, ਆ ਵੀ ਦੋ ਬੱਚੇ ਨੇ, ਉਦੋਂ ਦਿਖਾਏ ਸੀਗੇ, ਜਿਹਦਾ ਆਪਾਂ ਆਂਡਾ ਲਾਇਆ ਸੀ ਉਹ ਇਹ ਛੋਟੇ ਵਾਲਾ ਏ ਇੱਧਰਲਾ, ਤੇ ਜਿਹੜਾ ਪਹਿਲਾਂ ਹੀ ਆਂਡੇ ਚੋਂ ਬਾਹਰ ਨਿਕਲ ਆਇਆ ਸੀ ਅੱਧਾ ਕੁ, ਉਹ ਆਹ ਵੱਡਾ। ਛੋਟੇ ਦੀਆਂ ਵੈਸੇ ਹਜੇ ਅੱਖਾਂ ਨਹੀਂ ਖੁੱਲੀਆਂ, ਵੱਡੇ ਦੀਆਂ ਥੋੜੀਆਂ ਥੋੜੀਆਂ ਖੁੱਲ ਗਈਆਂ। ਇਹਦੇ ਆਂਡੇ ਹੀ ਨੇ। ਆਹ ਜਿਹੜੇ ਤਿੰਨੇ ਬੱਚੇ ਨੇ ਇਹ ਏਡੇ ਏਡੇ ਨੇ।
ਤੇ ਯਾਰ ਪਹਿਲਾਂ ਕੱਢ ਸਾਰੇ ਬਾਹਰ, ਤੈਨੂੰ ਮੈਂ ਇੱਕ ਵਾਰੀ ਕਿਹਾ ਤੇ ਸਮਝੇਗਾ ਤੂੰ ਨਹੀਂ। ਆਪ ਨੂੰ ਬਾਹਰ ਕੱਢ ਕੇ ਬਾਹਰ ਚੁਗ ਲੈਣਗੇ ਸਾਰੀ, ਤਾਂ ਹੀ ਚੁਗ ਲੈਣਗੇ ਬੱਚੇ ਨੂੰ। ਇਹ ਦੋ ਚਾਰ ਕੁ ਨਹੀਂ ਚੁਗੇ ਜਾਣਗੇ ਪੁੱਤ ਸਾਰੀ।
ਕੱਢ ਦੋ ਬਾਹਰ।
ਚੱਲ
ਉਹ ਬੈਠਾ
ਕੋਈ ਨਹੀਂ, ਉਹ ਆਂਡਿਆਂ ਉੱਤੇ ਬੈਠੀ ਹੈ ਆ ਦਿਖਾਤੇ ਬੱਚੇ,
ਥੱਲੇ ਵੀ ਆ ਉੱਧਰ, ਥੱਲੇ ਵੀ ਆ ਉੱਧਰ।
ਉਹ ਵੀ ਆਂਡਿਆਂ ਵਾਲੀ ਆ ਪੁੱਤ। ਬੱਚੇ ਮਾਰਨੇ ਨੇ ਤਾਂ ਚਲ ਮੈਂ ਯਾਰ ਰੋਟੀ ਕਰ ਰਹੀ ਆ।
ਚਲੋ ਚਲੋ, ਤੁਸੀਂ ਵੀ ਮਾਰਿਆ ਕਰੋ ਮੂੰਹ, ਚੁਗਿਆ ਕਰੋ। ਹੋ ਗਿਆ ਹੁਣ ਤੁਸੀਂ ਬੜੇ। ਆਹ ਦੇਖੋ, ਸਰੋਂ, ਫੀਡ ਤੇ ਕਣਕ ਤਿੰਨੋਂ ਚੀਜ਼ਾਂ ਮਿਕਸ ਕਰਕੇ ਪਾਈਆਂ ਹੋਈਆਂ ਨੇ ਬਈ। ਠੀਕ ਹੈ ਜੀ। ਤੇ ਉੱਪਰ ਵੀ ਬੱਚੇ ਦੀ ਗਰੋਥ ਦਿਖਾ ਦਿੰਦੇ ਆ। ਆਂਡੇ ਫੇਰ ਰੱਖੇ ਹੋਏ ਨੇ, ਤੁਹਾਨੂੰ ਦੱਸਿਆ ਵੀ ਫੀਡ ਨਾਲ ਆਂਡੇ ਬਹੁਤ ਜਲਦੀ ਲਾਉਂਦੇ ਨੇ ਜੀ ਤੇ ਬੱਚੇ ਵੀ ਸੋਹਣੇ ਪਲਦੇ ਨੇ। ਦੇਖੋ, ਬੱਚੇ ਦੀ ਗਰੋਥ ਦੇਖ ਸਕਦੇ ਹੋ ਤੁਸੀਂ। ਠੀਕ ਹੈ ਜੀ। ਤੇ ਖੰਭ ਪ੍ਰੋਪਰ ਸਹੀ ਆ। ਠੀਕ ਹੈ ਜੀ। ਤੇ ਆਂਡੇ ਲਾਏ ਹੋਏ ਨੇ, ਦੁਬਾਰਾ ਦੇਖ ਲਓ, ਆਂਡੇ ਵੀ ਲਾਏ ਹੋਏ ਨੇ ਤੇ ਬੱਚੇ ਨੂੰ ਵੀ ਚੋਗਾ ਦਿੰਦੇ ਆ। ਤੇ ਥੱਲੇ ਵੀ ਕਬੂਤਰ ਦੇਖ ਲਓ, ਰਾਜੀ ਹੈ ਜੀ ਪੂਰੇ। ਫੀਡ ਨਾਲ ਬਹੁਤ ਫਰਕ ਆ ਵੀਰੇ। ਚੁਗਦਾ ਤੂੰ ਵੀ ਫਿਰ ਨਹੀਂ ਹੋ ਜਾਂਦੇ। ਆਹ ਦੇਖ ਲਓ ਜੀ, ਆਹ ਚਾਰ ਪੰਜ ਦਿਨਾਂ ਦੇ ਨੇ ਸਿਰਫ ਬੱਚੇ, ਫੀਡ ਕਰਕੇ ਕਿੰਨੇ ਸੋਹਣੇ ਹੋ ਗਏ ਜੀ।
ਉਹ ਠੋਰ ਲੱਗੇ ਹੋਏ ਕਬੂਤਰ ਵੀ ਦਿਖਾ ਦਿਓ, ਜਿਹਦੀ ਆਪਾਂ ਠੋਰ ਲਾ ਕੇ ਕੱਢਿਆ ਸੀ।
ਉਹ ਤਾਂ ਦਿਖਾਤਾ ਹੀ ਕੱਲ੍ਹ ਵੀ ਮੈਂ ਸਾਰਾ। ਆਹ ਦੇਖੋ, ਬੱਚਾ ਦੋ ਦਿਨ ਦਾ ਹੀ ਹੋਇਆ ਜੀ ਹਲੇ।
ਮੈਂ ਉੱਧਰਲਾ ਵੀ ਦਿਖਾਤਾ।
ਇਹਨੇ ਆਂਡਾ ਇੱਕੇ ਲਾਇਆ ਇਸ ਵਾਰ। ਹੂੰ ਕਬੂਤਰੀ ਨੇ ਆਪਣੀ ਆਂਡਾ ਇੱਕੇ ਲਾਇਆ ਇਸ ਵਾਰ। ਇਹਦੇ ਬੱਚੇ ਚੱਕ ਕੇ ਉੱਧਰ ਕਰਤੇ। ਠੀਕ ਹੈ ਜੀ। ਹੁਣ ਬਦਲਦਾ ਇਹਨਾਂ ਨੂੰ ਪਾਣੀ। ਆ ਦਿਖਾ ਤੇ ਉੱਪਰਲੇ ਛੋਟੇ,
ਹਾਂਜੀ,
ਉਹ ਥੱਲੇ ਖਾਨੇ ਸਾਰੇ ਦਿਖਾ ਤੇ। ਤੇ ਉੱਧਰ ਉੱਧਰ ਦਿਖਾਇਆ ਨੇ ਮੈਂ ਇੱਧਰ ਪਾਣੀ ਬਦਲਣਾ, ਫਿਰ ਉੱਧਰ ਨੂੰ।
ਅੱਧੇ ਦਿਖਾਤੇ। ਠੀਕ ਹੈ,
ਬਾਹਰ ਕਬੂਤਰ ਦਿਖਾ ਦੇ, ਬਾਹਰ ਚੁਗਦੇ ਦਿਖਾ ਦੇ। ਆ ਬੱਚੇ ਵੀ ਲੱਗ ਗਏ ਮੂੰਹ ਮਾਰਨ ਮਾੜਾ ਮਾੜਾ, ਥੋੜੀ ਥੋੜੀ ਸੀ ਬੱਚੇ ਵੀ ਮਾਰ ਰਹੇ ਨੇ ਜੀ। ਬੰਦ ਤੇ ਥੋੜੀ ਦਿਖੂ ਫਿਰ ਬੱਚੇ ਧਿਆਨ ਨਾਲ।
ਦਿਖਦਾ ਏ।
ਹੁੰਦੀ ਆ ਸਹੀ।
ਹਾਂਜੀ, ਐਨ ਸਹੀ।
ਚੱਲ ਕੋਈ ਨਾ, ਉਧਰੋਂ ਦਿਖਾ ਦੇ। ਹੋ ਗਿਆ ਟਾਈਮ। ਸਤਿ ਸ੍ਰੀ ਅਕਾਲ। ਉਹ ਪਰਲੇ ਖੁੱਡੇ ਚੋਂ ਕੱਢ ਲਿਆ ਤੂੰ ਇੱਧਰ। ਜਾਂ ਉਹ ਡੋਲੀ ਚੋਂ ਕੱਢ ਲਾ, ਮੈਂ ਡੋਲੀ ਚੋਂ ਭਰ ਦਿੰਦੇ ਆ।
ਕਿਹੜੀ?
ਉਹ ਡੋਲੀਆਂ ਚ ਕੱਢ ਲਿਆ ਮੈਂ।
ਆਪਣੇ ਸ਼ੌਂਕ ਕਬੂਤਰਾਂ ਦੀਆਂ ਲੱਖਾਂ ਦੀਆਂ ਲੋਕ ਬੈਠੇ ਲੱਕ ਤੇ। ਆਪਾਂ ਅੱਗੇ ਵੀ ਬੱਚੇ ਦਿਖਾਏ ਨੇ। ਵਿੱਚ ਇਹਨਾਂ ਦੇ ਦੋ ਜੋੜੇ ਛੱਡੇ ਹੋਏ ਨੇ। ਕਈ ਵਾਰ ਕਿਉਂਕਿ ਬੱਚੇ ਨਹੀਂ ਮੂੰਹ ਮਾਰਦੇ, ਫਿਰ ਇਹ ਚੋਗਾ ਦੇ ਦਿੰਦੇ ਨੇ। ਵੈਸੇ ਤਾਂ ਬੱਚੇ ਮਾਰਦੇ ਨੇ ਮੂੰਹ ਦਾਣਿਆਂ 'ਚ। ਉੱਪਰ ਵੀ ਬੈਠੇ ਨੇ ਉੱਤੇ। ਆਹ ਬੱਚਾ ਉੜਨ ਲੱਗ ਗਿਆ ਹੁਣ ਤਾਂ, ਛੱਡੀ ਦਾ ਹੁੰਦਾ ਏ।
ਉਧਰੋਂ ਹੀ ਕਰ ਲਾ ਫਿਰ। ਠੀਕ ਹੈ, ਆਹ ਭਰ ਦੇਣਾ ਡੋਲੀ ਵਾਲੇ, ਤੇ ਵਾਲੇ ਰਹਿਣ ਦਿੰਦੇ, ਡੋਲੀ ਵਾਲੇ ਭਰ ਦਿੰਦੇ ਪਹਿਲਾਂ।
ਉੱਧਰਲੇ ਦਿਖਾਇਆ ਮੈਂ ਹੁਣ ਇੱਕ ਵਾਰ ਸਾਰਾ ਜੀ।
ਆਹ ਦੇਖ ਬੱਚੇ ਦਾ ਰੰਗ ਕਰਨ ਕਿੰਨਾ ਸੋਹਣਾ ਨਿਕਲਿਆ, ਸਲੇਟੀ ਜਿਹਾ।
ਆਹ ਦਿਖਾ ਦਿਓ ਚਲੋ ਸਾਨੂੰ। ਕਿਹੜਾ? ਇਹਦਾ ਦਿਖਾਇਆ ਸੀ।
ਹੂੰ, ਡੱਬਾ ਸਲੇਟੀ ਜਿਹਾ। ਨਾ।
ਲੈ ਭਰ ਦਈਏ ਪਾਣੀ ਲੈ।
ਆ ਲਓ ਭਾਈ, ਥੋੜਾ ਧਿਆਨ ਨਾਲ ਬੰਦਿਆ ਕਰੋ,
ਮੈਨੂੰ ਕੀ ਪਤਾ ਹੁਣ ਤੂੰ ਮੇਰੀ ਕੂਹਣੀ ਦੇ ਬਰਾਬਰ ਖੜਾ ਪੁੱਤ।
ਗਿਰ ਜਾਣਾ ਸੀਗਾ, ਬਚ ਗਿਆ।
ਕਬੂਤਰ ਸਾਰੀ ਬਾਹਰ ਕੱਢ ਲੈਣੇ ਸੀਗੇ ਇੱਧਰ ਸੁੱਕੇ, ਉੱਧਰ ਤੌੜੀ ਚੱਕ ਲਾ ਅੰਦਰ ਖੁੱਡੇ ਚੋਂ।
ਹਾਂ, ਰੱਖ ਦੇ।
ਇਹਨਾਂ ਨੂੰ ਪਾਣੀ ਭਰ ਦੇਣਾ ਮੈਂ, ਤੌੜੀਆਂ ਖੁੱਡੇ ਸਾਫ਼ ਕਰਕੇ ਨਾ ਬਾਅਦ ਚ ਭਰਾਂਗੇ। ਬਾਹਰ ਹੀ ਲੈ ਜਾ। ਆਹ ਕਿਹਨੇ ਰੇਤਾ ਉਰੇ ਰੱਖਿਆ?
ਕਿਹੜਾ ਭਾਜੀ?
ਇਹ ਕਾਹਦੇ ਲਈ?
ਕੋਈ
ਵਿਸ਼ਾਲ ਆ ਕੱਢਾ ਹੋਊਗਾ। ਆਹ ਉਹ ਚ ਕਬੂਤਰ ਕਰਤਾ ਜੋੜਾ ਖੁੱਡੇ ਛੱਡਤਾ।
ਡਾ ਦੋ ਭਾਈ, ਅੱਜ ਤਾਂ ਮੈਨੂੰ ਛੱਡ ਰਿਹਾ।
ਉਡਾਉਨੇ ਆ, ਥੋੜਾ ਜਿਹਾ ਉਡਾਉਨੇ ਉਡਾਉਨੇ ਆ। ਪਾਣੀ ਭਰ ਦਈਏ। ਮੈਂ ਤਾਂ ਜਿਹੜਾ ਇਹ ਮੈਂ ਕਿਹਾ ਪਤਾ ਨਹੀਂ ਭਾਜੀ ਵੀ ਨਹੀਂ ਅੱਜ ਉੱਪਰ ਚੜਿਆ ਕਿਤੇ ਗਿਆ।
ਆਓ ਕਿਤੇ ਗਏ, ਡਾ ਦੋ ਤੁਸੀਂ।
ਬਸ ਫਿਰ ਮੰਮੀ ਤੂੰ ਵੀ
ਮੈਂ ਤਾਂ ਮੈਂ ਤਾਂ
ਲੜਾ ਦਈਏ ਕਬੂਤਰ। ਪਲਕਾਂ ਸਰਤ ਆ ਗਏ ਕਬੂਤਰ ਆ, ਪਲਕਾਂ ਚੜ ਰਹੀਆਂ ਨੇ ਇਹਨਾਂ ਦੀਆਂ, ਤਾਂ ਨਹੀਂ ਬਾਹਲਾ ਆਪਾਂ ਉਹ ਕਰਦੇ ਇਹਨਾਂ ਨੂੰ। ਬਸ ਪਲਕਾਂ ਚੜ ਜਾਣਗੀਆਂ, ਫਿਰ ਇਹਨਾਂ ਨੂੰ ਪ੍ਰੋਪਰ ਉਡਾਰੀ 'ਚ ਪੈ ਜਾਣਗੇ, ਉੱਡਣਾ ਸ਼ੁਰੂ ਹੋ ਜਾਣਗੇ। ਬਾਹਰ ਹੋ ਜਾ ਪੁੱਤ, ਇੱਕ ਵਾਰ ਹੋਰ ਚੀਜ਼ ਨਹੀਂ।
ਕਰਨਾ ਮੈਂ ਆਇਆ।
ਬਸ ਚੜ ਚੱਲੀਆਂ ਦੀਆਂ ਤਾਂ ਪਲਕਾਂ, ਅੱਧੀਆਂ ਬਹੁਤੀਆਂ ਰਹਿ ਗਈਆਂ, ਇਹਨਾਂ ਨੂੰ ਤਾਂ ਪਾ ਲਈਏ ਹੁਣ ਉਡਾਰੀ 'ਚ ਪ੍ਰੋਪਰ। ਬਸ ਚੱਲੇ ਸਰ।
ਭਾਜੀ, ਅੱਜ ਐਤਵਾਰ ਆ। ਭਾਜੀ, ਅੱਜ ਐਤਵਾਰ ਆ ਨਾ, ਉਹ ਚਾਰ ਵਜੇ ਉਠਾ ਲਓ।
ਓਹੋ
ਹਾਂਜੀ, ਉਹ ਭਾਜੀ ਕਹਿੰਦੇ ਸੀ ਵੀ ਐਤਵਾਰ ਨੂੰ ਚਲਾਉਣਾ।
ਉਹ ਨਹੀਂ, ਹਲੇ ਜਾਲ 'ਚ ਪਾਉਣਾ, ਕੱਲਾ ਕੱਲਾ ਕੱਢਣਾ ਪੈਣਾ। ਮੁੜ ਕੇ ਚਾਰੇ ਉੱਠ ਕੇ ਬਚੇ ਦੇਖ ਲੈ ਕਿਵੇਂ ਮਰ ਲੈਣਗੇ।
ਦਾਣੇ ਭੈਣ ਚੱਲ ਮਾੜਾ ਮੋਟਾ ਛੱਡ ਲੈ ਕਿਵੇਂ ਇਹਦੇ ਵੀ ਦਾਣੇ ਪਾਉਣੇ। ਚਲੋ ਇਹਨਾਂ ਨੂੰ ਬੱਚਿਆਂ ਨੂੰ ਬਿਠਾ ਦਈਏ ਪਾਣੀ ਦੇ। ਲਓ ਜੀ, ਆਹ ਬੱਚੇ ਜਿਹੜੇ ਆਪਾਂ ਇੱਧਰੋਂ ਚੱਕ ਲਏ ਸੀਗੇ, ਠੀਕ ਹੈ ਜੀ, ਛੋਟੇ ਛੋਟੇ, ਤੇ ਉਹ ਬੱਚੇ ਨੇ ਇਹਨਾਂ ਨੂੰ ਪਾਉਣੇ ਆ ਜਾਲਾਂ ਦੇ ਵਿੱਚ, ਕੱਦ ਸੋਹਣਾ ਕੱਢ ਕੇ। ਤੇ ਇਹ ਵੀ ਅੱਖਾਂ ਜੀਆਂ ਦੇ ਵਿੱਚੋਂ ਆਉਣ ਕਰਕੇ ਹੋ ਗਏ ਸੀਗੇ ਥੋੜ੍ਹੇ ਇੰਨੇ ਇੰਨੇ ਕੁ ਸੀਗੇ ਨਾ, ਤੇ ਆ ਫੀਡ ਦੇਣ ਕਰਕੇ ਸੋਹਣੇ ਪਲ ਗਏ। ਇਹਨਾਂ ਨੂੰ ਪਾਉਣੇ ਉੱਧਰ। ਸੁੱਖੇ ਉਹ ਚੱਕੀ ਪੁੱਤ ਪਹਿਲਾਂ
ਕਿਹੜਾ ਜੀ?
ਸਰਿੰਜ ਤੇ ਪਾਣੀ, ਇਹਨਾਂ ਨੂੰ ਬੱਚਿਆਂ ਨੂੰ ਪਾਣੀ ਦੇ ਕੇ ਬਿਠਾ ਦਈਏ। ਇਹਨੇ ਕੰਨੀਆਂ ਵਿੰਗੀਆਂ ਕਰ ਲਈਆਂ ਬੱਚੇ ਨੇ ਇੱਕ ਨੇ।
ਦਿਖਾਈ ਦੋ ਰੱਖੀ ਇੱਕ ਉਧਰ ਵੀ ਪਾਈ ਆ।
ਇਹ ਨਾ ਪਾਣੀ ਗਰਮ ਕਰਕੇ ਕਰਨ ਲਿਆਈ, ਪਾਣੀ ਗਰਮ ਚ ਪਾ ਦੇਣੀਆਂ, ਸਿੱਧੀਆਂ ਹੋਣੀਆਂ।
ਠੀਕ ਹੈ।
ਉਹ ਜਾਲ ਜੂਲ ਚ ਉੱਗਣੀਆਂ ਹੋਣਗੀਆਂ।
ਹੁਣੀ ਕੀ ਗੱਲ ਹੁਣੀ ਕੀ ਗੱਲ
ਹੈਂ ਹੁਣੀਓ ਦਿਖਾਉਂਦੇ ਆ ਬਾਈਆਂ ਨੂੰ, ਆਪਣੇ ਭਰਾਵਾਂ ਨੂੰ ਜਿਹੜੇ ਆਪਣੇ ਚੈਨਲ ਨਾਲ ਜੁੜੇ ਹੋਏ ਨੇ, ਆਪਾਂ ਨੂੰ ਪਿਆਰ ਕਰਦੇ ਨੇ। ਜਾਂ ਉੱਥੇ ਨਾ ਥੱਲੇ ਮਾੜਾ ਜਿਹਾ ਭੱਜ ਕੇ ਗੀਜ਼ਰ ਦੇ ਵਿੱਚ ਪਾਣੀ ਲਾਇਆ ਗਰਮ।
ਆ ਲਓ ਤੁਸੀਂ ਆਪਣਾ ਉਹ ਦੂਜਾ ਹੀ ਪਾਣੀ ਗਰਮ ਕਰ ਲੈਂਦਾ ਜਿਹੜਾ ਪਿਛਲੀ ਵਾਰ ਉਦੋਂ ਵੀਡੀਓ 'ਚ ਪਾਇਆ ਸੀ।
ਆਹੋ ਪਾਣੀ ਗਰਮ ਕਰ ਲਿਆ ਬਸ ਥੋੜ੍ਹਾ ਜਿਹਾ ਪਤੀਲੀ 'ਚ, ਉਹਦੇ 'ਚ ਦਿਖਾਉਂਦੇ ਆ ਫਿਰ ਆਪਣੇ ਭਰਾਵਾਂ ਨੂੰ ਆਪਾਂ ਵੀ ਜੇ ਖੰਭ ਵਿੰਗੇ ਹੋਣ ਤਾਂ ਕਿਵੇਂ ਸਿੱਧੇ ਕਰੀਦੇ ਨੇ। ਲੈ ਸੁੱਖਿਆ ਫੜ ਕੇ ਰੱਖ ਵੀਡੀਓ, ਇਹਨੂੰ ਪਾਣੀ ਦੇ ਦਈਏ ਇਹਨੂੰ, ਇਹਨੂੰ ਫਿਰ ਬਿਠਾਉਂਦੇ ਆ ਬਾਅਦ 'ਚ। ਸਿਰੰਜ ਬੜੀ ਹਾਰਡ ਹੋਈ ਆ, ਤੇਲ ਦੇਣ ਵਾਲਾ ਚੱਲਦੀ ਨਹੀਂ। ਸਿਰੰਜ ਨੂੰ ਚਾਲੂ ਕਰਾਂ, ਬੜੀ ਜ਼ਿਆਦਾ ਹਾਰਡ ਕਰੀ ਪਈ।
ਲਾ ਹੋ ਗਈ ਨਰਮ, ਤੇਲ ਦੇਤਾ ਮਾੜਾ ਜਿਹਾ ਫਰਿੰਜ ਨੂੰ, ਨਰਮ ਹੋ ਗਈ ਇੰਨੇ ਜੀ।
ਦੋਖ ਹਮਾਰੇ ਬਖਸ਼ਿਅਨ ਆਪਣੀ ਕਰ ਧਾਰੀ, ਮਨ ਵਾਂਛਤ ਫਲ ਦਿੱਤਿਅਨ ਨਾਨਕ ਬਲਿਹਾਰੀ। ਦੋਖ ਹਮਾਰੇ ਬਖਸ਼ਿਅਨ ਆਪਣੀ ਕਰ ਧਾਰੀ, ਮਨ ਵਾਂਛਤ ਫਲ ਦਿੱਤਿਅਨ ਨਾਨਕ ਬਲਿਹਾਰੀ।
ਛੱਡ ਗਿਆ ਸਰਵਿਸ ਹੁਣ, ਮਾੜੀ ਕੰਨੀ ਹੋ ਰਹੀ। ਇਹ ਵੀ ਹੱਥਾਂ ਨਾਲੇ ਪਾਲਿਆ ਬਾਈ ਫੀਡ ਦੇ ਕੇ, ਤੇ ਫੀਡ ਆਪਾਂ ਲੇਟ ਲਿਆ ਸੀ ਤਾਂ ਕਰਕੇ ਥੋੜ੍ਹਾ ਜਿਹਾ ਉਹ ਹੋ ਗਏ। ਵਿੱਚ ਬਹੁਤ ਸੋਹਣੇ ਆ ਰਹੇ ਨੇ ਫੀਡ ਨਾਲ ਤਾਂ ਹੁਣ। ਇਹ ਅੱਖਾਂ ਨੇ ਥੋੜ੍ਹੇ ਜਿਹੇ ਕਰਤੇ ਖਾਣ ਕਰਕੇ। ਸਵੇਰੇ ਸਵੇਰੇ ਇਹਨਾਂ ਨੂੰ ਹੁਣ ਪਾਣੀ ਦੇ ਕੇ ਆਪਾਂ ਗਜਾਉਣ ਦਾ ਤਰੀਕਾ ਇਹਦੇ ਵਿੱਚ ਜਾਲ 'ਚ ਪਾ ਦਿੰਦੇ ਜੀ। ਚਾ ਪੰਜ ਪੰਜ ਕੁ ਦਿਨ ਪਾ ਤੇ ਆਪਾਂ ਇਹਨਾਂ ਦੇ ਵਿੱਚ ਜਾਲਾਂ 'ਚ, ਅੱਜ ਖੁੱਲ੍ਹੇ ਬਿਠਾਵਾਂਗੇ ਉੱਪਰ। ਫੜ ਕੇ ਬੱਦਲਾਂ 'ਚ ਜਾ ਕੇ ਆ ਵੀ ਹੱਥਾਂ ਨਾਲੇ ਪਾਲਿਆ ਹੋਇਆ ਜੀ, ਝਾੜ ਗਿਆ ਤਾਂ ਪਹਿਲੀ ਗਲੀ 'ਚ ਆ ਗਿਆ ਓਏ। ਇਹ ਤਿਆਰੀ 'ਚ ਉੱਡਣ ਦੀ ਫੁੱਲ। ਇਹ ਕੱਦ ਥੋੜ੍ਹਾ ਛੋਟਾ ਹੀ ਰੱਖੂਗਾ ਉਹਨਾਂ ਨਾਲੋਂ। ਸਲੇਟੀ ਜਾਲਾਂ ਆ ਜਿਹੜਾ ਖਾਧਾ ਹੋਇਆ ਸੀਗਾ ਜੀ, ਜਿਹੜਾ ਖਾਧਾ ਹੋਇਆ ਸੀ ਸੈੱਟ ਹੋ ਗਿਆ। ਠੀਕ ਹੈ ਜੀ। ਲੈ ਪੁੱਤ ਪਾਣੀ ਗਰਮ ਦਿਖਾਈਏ ਫਿਰ ਜਾਦੂ। ਮਾੜੇ ਨੂੰ ਪਾਣੀ ਦੇ ਦਈਏ।
ਮਨ ਤਨ ਭਏ ਅਰੋਗਾ, ਚੋਟ ਬਿਗਨ ਲਾਥੇ ਪ੍ਰਭ ਸਰਣਾ, ਪ੍ਰਗਟੇ ਭਲੇ ਸੰਜੋਗਾ।
ਗਰਮ ਦੇਤਾ ਪਾਣੀ। ਚੱਲ ਚੱਕ
ਪੂੰਛ ਵਾਲਾ।
ਸ਼ਬਦ ਸੁਭਾਗਿਆ, ਗਾਵੋ
ਲੈ ਗਲਾਸ ਉਹਨਾਂ ਨੂੰ ਲਈ ਪੁੱਤ ਚੱਕ ਕੇ ਕਰਨ।
ਗਰਮ ਆ ਉਹ,
ਗੁਰ
ਕੱਪੜਾ
ਉੱਥੇ ਕਰ ਲਓ।
ਆਹ ਦੇਖੋ ਜੀ ਖੰਭ ਆ ਸਾਰੇ ਵਿੰਗੇ ਸੀਗੇ ਤੇ ਆਹ ਭੰਨ ਜੇ ਟਾਈਪ ਹੋ ਗਿਆ।
ਚੱਕ ਲਾ ਅੰਦਰੋਂ ਕਰਨ।
ਲਓ ਜੀ, ਕਿੰਨੇ ਜਾਣੇ ਖੰਭ ਆਪਾਂ ਪਾਣੀ ਦੇ ਵਿੱਚ ਡੋਬਤੇ ਜੀ,
ਬਿਰਦ ਪ੍ਰਤਪਾਲਾ।
ਤੇ ਤੁਹਾਨੂੰ ਦਿਖਾਉਣੇ ਆ।
ਭੋਜਨ ਭੁੰਚੋ ਸਰਬ ਵੇਲਾ ਮੁਖ ਪਾਵੋ,
ਲਓ ਜੀ, ਹੋ ਗਏ ਸਿੱਧੇ।
ਸਾਥ ਤਬ ਲਾਗਾ, ਗੁਣ ਗੋਬਿੰਦ
ਇਹ ਬਾਈ ਪਾਣੀ ਗਰਮ ਦੇ ਵਿੱਚ ਬਹੁਤ ਵਧੀਆ ਤਰੀਕਾ, ਇਹ ਬਹੁਤ ਜ਼ਿਆਦਾ ਵਧੀਆ।
ਸਰਬ ਕਲਾ
ਇਹ ਧੰਨਵਾਦ ਆ ਵੀਰਾਂ ਦਾ, ਪਾਕਿਸਤਾਨ ਵਾਲਿਆਂ ਦਾ, ਤੇ ਉਹਨਾਂ ਨੇ ਦੱਸੀ ਆ ਜੀ YouTube ਤੇ, ਤੇ ਆਪਾਂ ਫਿਰ ਵਰਤ ਕੇ ਦੇਖਿਆ ਬਾਈ, ਵਾਕਈ ਰਿਜ਼ਲਟ ਆ।
ਪ੍ਰਗਟ ਭਈ ਅੰਤਰ,
ਲਓ, ਭੰਨ ਵੀ ਖਤਮ ਹੋ ਗਿਆ ਜੀ ਤੇ ਖੰਭ ਵੀ ਐਨ ਸਿੱਧੇ ਹੋ ਗਏ। ਕੋਈ ਜਾਦੂ ਨਹੀਂ, ਕੋਈ ਮੰਤਰ ਨਹੀਂ। ਪਾਣੀ ਆ ਵੀਰੇ ਪੂਰਾ ਗਰਮ ਕਰ ਲਿਓ, ਗਰਮ ਪਾਣੀ ਦੇ ਵਿੱਚ ਪਾ ਦਿਓ ਇਹਨਾਂ ਨੂੰ ਖੰਭਾਂ ਨੂੰ, ਤੇ ਲਓ ਐਨ ਸਹੀ ਹੋ ਗਏ ਜੀ ਸਿੱਧੇ।
ਸੋਰਠ ਮਹਲਾ
ਬਾਕੀ ਐਨ ਸੁੱਕ ਲੈਣ ਦਿਓ ਤੇ ਉਹ ਤੋਂ ਬਾਅਦ ਵੀ ਤੁਹਾਨੂੰ ਦਿਖਾ ਦਾਂਗੇ। ਭੰਨ ਪੁੰਨ ਸਭ ਖਤਮ ਹੋ ਗਏ।
ਕੇ ਚਰਨ ਨਿਹਾਰਿਆ, ਰਾਖਨ ਹਾਰੈ ਰਾਖੇ
ਠੀਕ ਹੈ ਜੀ, ਰੱਖ ਦਿਓ ਉੱਥੇ।
ਸਤਿਗੁਰ ਆਪ ਉਤਾਰਿਆ।
ਠੀਕ ਆ, ਇਹਨੂੰ ਉੱਤੇ ਹੀ ਬੰਨ੍ਹ ਦਈਏ ਛਤਰੀ ਤੇ ਹੁਣ
ਉਬਰੇ ਆਈ, ਕੀ ਸੇਵਾ ਲਿਖੀ ਜਾਈ।
ਬਚਿਆ। ਇਹ ਕਿੱਧਰ ਨੂੰ ਕਿੱਧਰ ਹੈ ਆਹ ਸਾਲੀ, ਕਿਵੇਂ ਰੱਸੀ ਉਹ ਉੱਥੇ ਵੀ ਗੱਠ ਮਾਰਤੀ। ਇਹ ਦੋ ਸੀ ਰੱਸੀਆਂ ਕਰੀਏ। ਅੱਛਾ, ਇੱਧਰ ਬੰਨਤੀ
ਜੀ। ਭਾਜੀ ਨੇ ਕਿੱਥੇ ਗੋਪੀ ਭਾਜੀ ਨੇ ਕੀਤਾ ਹੋਇਆ।
ਵੀ ਇੱਥੋਂ ਖੋਲ
ਸੋਰਠ ਮਹਲਾ ਪੰਜਵਾਂ।
ਖੋਲ ਇਹਨੂੰ ਤਾਂ ਹੀ ਪਤਾ ਲੱਗੂ ਆਪਾਂ ਨੂੰ।
ਬੈਰੀ ਕਲੇਸ਼ ਰੋਗ ਸਭ ਨਾਸੇ, ਪ੍ਰਭ ਆਪਣਾ ਕਿਰਪਾ ਧਾਰੀ।
ਹਾਂ
ਆਜ ਪੈਰ ਆਰਾਧੋ ਸੁਆਮੀ, ਪੂਰਨ
ਆ
ਆ ਫੜ।
ਹਰ ਜੀਉ ਤੂੰ ਸੁਖ ਸੰਤ
ਇਹ ਹੁਣ ਇੱਕ ਦੋ ਕੁ ਦਿਨ ਜੀ ਆਪਾਂ ਛਤਰੀ ਤੇ ਬੰਨਾਂਗੇ ਬੱਚਿਆਂ ਨੂੰ, ਤਾਂ ਜੋ ਇਹਨਾਂ ਨੂੰ ਛਤਰੀ ਤੇ ਵੀ ਪਤਾ ਲੱਗ ਜੇ ਬਾਹਰ ਵੀ ਉੱਡ ਕੇ ਡਿੱਗ ਨਾ ਜਾਣ। ਪਾਣੀ ਦੇ ਤਾ ਆਪਾਂ, ਫਿਰ ਇਹਨਾਂ ਨੂੰ ਹੌਲੀ ਹੌਲੀ ਖੁੱਲ੍ਹੇ ਬਿਠਾਉਣ ਲੱਗ ਜਾਂਗੇ ਸਾਰਿਆਂ ਨੂੰ ਜੀ।
ਸੋਈ ਸੋਈ ਪਾਵੋ,
ਗੱਠੇ ਬੜੀ ਟਾਈਟ ਦਿੱਤੀ ਪਈ ਇਹ, ਬਸ ਸਮਝ ਨਹੀਂ ਆਉਂਦੀ ਕੀ ਕਰਨਾ।
ਨਾਨਕ ਗੁਰ ਪੂਰਾ ਭੇਟਿਓ, ਮਿਟਿਓ ਸਗਲ ਸੰਦੇਸਾ।
ਖੁੱਲ੍ਹ ਗਈ ਚੱਲ।
ਜੋ ਮੰਗੋ ਸੋਈ ਸੋਈ ਪਾਵੋ, ਆਪਣੇ ਖਸਮ ਭਰੋਸਾ।
ਲਓ ਜੀ, ਇਹਨੂੰ ਹਮੇਸ਼ਾ
ਕਹੋ ਨਾਨਕ ਗੁਰ ਪੂਰਾ ਭੇਟਿਓ, ਮਿਟਿਓ ਸਗਲ ਅੰਦੇਸਾ।
ਨਾਗਵਾਲ ਗੱਠ ਕਈ ਵੀਰ ਕਹਿ ਦਿੰਦੇ ਨੇ ਆਉਂਦੀ ਨਹੀਂ। ਆਹ ਲਓ ਜੀ, ਇੱਦਾਂ ਘੁਮਾ ਕੇ, ਠੀਕ ਹੈ ਜੀ, ਇਹ ਅੰਦਰਲੀ ਸਾਈਡ 'ਤੇ ਇਹਨੂੰ ਕੱਢ ਲਓ।
ਸੋਰਠ ਮਹਲਾ ਪੰਜਵਾਂ।
ਲਓ, ਐਂ ਹੋ ਗਈ। ਤੇ ਹੁਣ ਐਂ ਜਿਵੇਂ ਮਰਜ਼ੀ ਢਿੱਲੀ ਟਾਈਟ ਕਰੀ ਜਾਓ।
ਸਿਮਰ ਸਿਮਰ ਗੁਰ ਸਤਿਗੁਰ ਆਪਣਾ, ਸਗਲਾ ਦੁਖ ਮਿਟਾਇਆ। ਤਾਪ ਰੋਗ ਗਏ ਗੁਰ ਬਚਨੀ, ਮਨ ਇੱਛੇ ਫਲ ਪਾਇਆ। ਮੇਰਾ ਗੁਰ ਪੂਰਾ ਸੁਖ ਦਾਤਾ, ਤਰਨ ਕਾਰਨ ਸਮਰੱਥ ਸੁਆਮੀ,
ਇਹ ਛੱਤਰੀ 'ਤੇ ਤਾਂ ਇੱਕ ਅੱਧਾ ਦਿਨ ਪੈਰ ਬੰਨਾਂਗੇ ਵੀ ਇਹ ਥੱਲੇ ਨਾ ਡਿੱਗ ਜਾਵੇ, ਛੋਟਾ ਜੀ। ਨਾਲ ਦੇ ਨੂੰ ਖੁੱਲ੍ਹਾ ਬਿਠਾ ਦਾਂਗੇ ਇਹਦੇ ਨਾਲ ਇੱਕ ਖੁੱਲ੍ਹਾ ਛੱਡਾਂਗੇ ਇਹਨਾਂ ਦੇ।
ਆਨੰਦ ਵਿਨੋਦ ਮੰਗਲ ਗੁਣ ਗਾਵੋ, ਗੁਰੂ ਨਾਨਕ ਭਏ ਦਇਆਲਾ।
ਕਰਨਾ ਮਾੜਾ ਦੂਰ ਹੋਇਆ ਮੈਂ
ਲਓ ਜੀ, ਨਾਲ ਹੀ ਹੁਣ ਇਹ ਟੱਪਿਆ, ਇੱਦਾਂ ਹੀ ਡਰਦੇ ਆ ਵੀ ਡਿੱਗ ਨਾ ਜਾਵੇ।
ਜੈ ਜੈਕਾਰ ਭਏ ਜਗ ਭੀਤਰ, ਹੋਆ ਪਾਰ ਬ੍ਰਹਮ ਰਖਵਾਲਾ।
ਇਹਨੂੰ ਬਿਠਾਵਾਂਗੇ ਨਾਲ, ਇਹਦਾ ਭਰਾ ਬਿਠਾ ਦਾਂਗੇ, ਦੋ ਬੈਠੇ ਰਹਿਣਗੇ ਟਿਕ ਕੇ।
ਆਨੰਦ ਵਿਨੋਦ ਮੰਗਲ ਗੁਣ ਗਾਵੋ, ਗੁਰੂ ਨਾਨਕ ਭਏ ਦਇਆਲਾ।
ਇਹਨੂੰ ਜਿਵੇਂ ਗੱਠ ਦੱਸੀ ਹੋਈ ਸੀ। ਸਾਲਾ ਗੁੰਮ ਜਿਹਾ ਕਿੰਨਾ ਹੋਇਆ ਯਾਰ।
ਜੈ ਜੈਕਾਰ ਭਏ ਜਗ ਭੀਤਰ, ਹੋਆ ਪਾਰ ਬ੍ਰਹਮ ਰਖਵਾਲਾ। ਸੋਰਠ ਮਹਲਾ ਪੰਜਵਾਂ।
ਇੱਥੇ ਰਹਿਣਗੇ
ਦੁਰਤ ਗਵਾਇਆ ਹਰ ਪ੍ਰਭ ਆਪੇ, ਸਭ ਸੰਸਾਰ ਉਧਾਰਿਆ। ਪਾਰ ਬ੍ਰਹਮ ਸਭ ਕਿਰਪਾ ਧਾਰੀ, ਆਪਣਾ ਬਿਰਦ ਸਮਾਰਿਆ।
ਤੇ ਆਹ ਖੁੱਲ੍ਹਾ ਬਿਠਾ ਦਾਂਗੇ ਜੀ
ਹੋਈ ਰੋਹੀ ਰਾਮ ਕੀ ਰਖਵਾਲੀ, ਰੂਪ ਸਹਿਜ ਆਰਧ ਗੁਣ ਗਾਵੋ, ਮਨ ਤਨ ਦੇਹ ਗੋਪਾਲੀ।
ਤਾਂ ਕਿ ਉਹ ਡਿੱਗਣ ਨਾ ਥੱਲੇ।
ਰਹਾਉ।
ਸਾਈਡ ਤੇ ਕਰ ਦਿੰਦੇ ਹਾਂ
ਪਤਿਤ ਉਧਾਰਨ ਸਤਿਗੁਰ ਮੇਰਾ, ਮੋਹਿ ਤਿਸ ਕਾ ਭਰੋਸਾ।
ਛੱਤਰੀ। ਇਹਨੂੰ ਤਾਂ ਵੀ ਸੈਂਟਰ 'ਚ ਕਰ ਲਾਂਗੇ।
ਸਾਹਿਬ, ਸੁਣ ਨਾਨਕ ਕੀ ਅਰਦਾਸਾ।
ਰੱਖੋ ਕੋਠੇ ਵਾਲਾ ਕੋਠੇ ਦੇ ਸੈਂਟਰ 'ਚ ਇੱਥੇ ਪਾ ਦਿੰਦੇ ਬਾਈ ਦਵੇ, ਇਹਨਾਂ ਡਾਰੀ ਮਾਰੀ ਬੈਠਣ ਬੈਠਣ ਜ਼ਿਆਦਾ ਕਿਤੇ ਪਰਾਂ ਨਾ।
ਮੋਹਿ ਤਿਸ ਕਾ ਭਰਵਾਸਾ।
ਠੀਕ ਆ, ਇਹਨੂੰ ਦੱਸਦੇ ਆ ਬਾਕੀ ਬੱਚੇ ਨੂੰ ਦੇ ਦਈਏ ਪਾਣੀ ਸੇਮ।
ਵਰਤ ਲਈ ਸੰਤ ਸਾਹਿਬ, ਸੁਣ ਨਾਨਕ ਕੀ
ਤੇ ਓਕੇ, ਤੂੰ ਪੁੱਤ ਵੱਡੇ ਕਬੂਤਰ ਇੱਧਰ ਆ, ਸਾਰੇ ਬਾਹਰ ਕੱਢ ਲਾ, ਫਟਾਫਟ ਕਰ ਲਾ ਖਾਲੀ।
ਕਰਦਾ ਵੀਡੀਓ ਬੰਦ, ਬਾਹਲੀ ਲੈਂਥੀ ਹੋ ਗਈ।
ਬਾਹਰ ਕਰ ਫਿਰ
ਹੈਂ,
ਬਾਕੀ ਸਾਰਾ ਬਸ ਬੱਚਿਆਂ ਨੂੰ ਪਾਣੀ ਦੇ ਕੇ ਖੜ ਜਾ, ਇੱਕ ਮਿੰਟ ਰੁਕੇ ਜਾ।
ਠੀਕ ਆ।
ਆ ਵੀ ਉਧਰੋਂ ਚੱਕੇ ਹੋਏ ਨੇ ਆਪਾਂ, ਇਹਨਾਂ ਨੂੰ ਵੀ ਫੀਡ ਦਿੰਦੇ ਹੁੰਦੇ ਆ, ਦੁਪਹਿਰੇ ਦਵਾਂਗੇ ਇਹਨਾਂ ਨੂੰ ਬਾਰਾਂ ਕੁ ਵਜੇ ਤੋਂ ਬਾਅਦ।
ਨਾਮ ਆਧਾਰ।
ਤੇ ਹੁਣ ਇਹਨਾਂ ਨੂੰ ਧਾਰਾ ਪਾਣੀ
ਯਾਰ ਤੇਰੇ ਨਾਲ ਵੱਧ ਜ਼ਬਾਨ ਆ ਜਾਂਦਾ।
ਆਪ ਉਤਾਰਿਆ ਸਤਿਗੁਰ ਪੂਰੈ, ਆਪਣੀ ਕਿਰਪਾ ਧਾਰ। ਰਹਾਉ। ਸਦਾ ਆਨੰਦ ਹੈ ਮੇਰੇ ਪਿਆਰੇ, ਹਰਿ ਗੋਬਿੰਦ ਗੁਰ ਰਾਖਿਆ।
ਸਵੇਰੇ ਸਵੇਰੇ ਇਹਨਾਂ ਨੂੰ ਪਾਣੀ ਦੇ ਕੇ ਬਸ ਛੱਡ ਦਾਂਗੇ।
ਵੱਡੀ ਵਡਿਆਈ ਨਾਨਕ ਕਰਤੇ ਕੀ,
ਘੰਟਾ ਕੁ ਲਵਾਵਾਂਗੇ ਧੁੱਪ ਜੀ, ਦੋ ਘੰਟੇ, ਨਾਲ ਤਾਂ ਪਾਣੀ ਖਿੱਚ ਜਾਣਗੇ, ਨਾਲ ਐਨਰਜੀ ਮਿਲਦੀ ਜਿਹੜੀ ਇਹਨਾਂ ਨੂੰ ਧੁੱਪ 'ਚ ਉਹ ਲੈ ਲੈਣਗੇ ਜੀ।
ਸਦਾ ਆਨੰਦ ਪਿਆਰੇ, ਹਰਿ ਗੋਬਿੰਦ ਗੁਰ ਵਡੀ ਵਡਿਆਈ ਨਾਨਕ ਕਰਤੇ ਕੀ, ਸਦਾ ਸਰਬ ਤੇਰਾ।
ਲਓ, ਪਾਣੀ ਨਾਲ ਡੱਕ ਤੇ ਹੁਣ ਇਹਨਾਂ ਨੂੰ ਹਲੇ ਜਾਲਾਂ 'ਚ ਰੱਖਾਂਗੇ ਤਾਂ ਜੋ ਇਹਨਾਂ ਨੂੰ ਕਾਂ ਨਾ ਪੈਣ, ਚਿੜੀ ਮਾਰ ਨਾ ਪੈਣ
ਸੋਰਠ ਮਹਲਾ ਪੰਜਵਾਂ।
ਤੇ ਡਿੱਗਣ ਨਾ ਉਰੇ ਪਰੇ।
ਕਰਮ ਕਿਰਪਾਲ ਗੁਰੂ ਗੋਬਿੰਦਾ, ਸਗਲ ਨਿਵਾਸ ਆਏ।
ਠੀਕ ਹੈ ਜੀ, ਤਾਂ ਕਰਕੇ ਇਹਨਾਂ ਨੂੰ ਥੋੜਾ ਪਾਣੀ ਨਾਲ ਤੇ ਬੰਨਾਂਗੇ।
ਅਸਥਿਰ ਭਏ ਨਾਨਕ ਸ਼ਰਣੀ, ਗੋਬਿੰਦ ਦੇ ਗੁਣ ਗਾਏ। ਸੁਣੋ ਮੂਰਤ ਪੂਰਾ, ਸ਼ਾਂਤ ਸਹਿਜ ਆਨੰਦ ਨਾਮ ਜਪ, ਵਾਜੇ ਅਨਹਦ ਤੂਰਾ।
ਆਹ ਕੱਢ ਕੇ ਮਾਰ
ਰਹਾਉ। ਮਿਲੇ ਸੁਆਮੀ ਪ੍ਰੀਤਮ ਆਪਣੇ, ਘਰ ਮੰਦਰ ਸੁਖਦਾਈ। ਹਰ ਨਾਮ ਨਿਧਾਨ ਨਾਨਕ ਜਨ ਪਾਇਆ, ਸਗਲੀ ਇੱਛ ਪੁਜਾਈ। ਮਿਲੇ ਸੁਆਮੀ ਪ੍ਰੀਤਮ ਆਪਣੇ, ਘਰ ਮੰਦਰ ਸੁਖਦਾਈ। ਹਰ ਨਾਮ ਨਿਧਾਨ ਨਾਨਕ ਜਨ ਪਾਇਆ, ਸਗਲੀ ਇੱਛ ਪੁਜਾਈ। ਸੋਰਠ ਮਹਲਾ ਪੰਜਵਾਂ। ਸੰਤੋ ਹਰ ਹਰ ਨਾਮ ਧਿਆਈ, ਸੁਖ ਸਾਗਰ ਪ੍ਰਭ ਵਿਸਰੋ ਨਾਹੀ, ਮਨ ਚਿੰਦਿਅੜਾ ਫਲ ਪਾਈ। ਰਹਾਉ। ਸਤਿਗੁਰ ਪੂਰੈ ਆਪ ਗਵਾਇਆ, ਆਪਣੀ ਕਿਰਪਾ ਧਾਰੀ।
ਕਬੂਤਰ ਛੋਟਾ ਇਹਦਾ ਵੀ ਆਪਾਂ ਹੱਥ ਨਾਲੇ ਪਾਲ ਰਹੇ ਹਾਂ,
ਪਾਪ ਜਨਮ ਪ੍ਰਭ ਭਏ ਦਿਆਲਾ, ਦੁਖ ਮਿਟਿਆ ਸਭ ਪਰਵਾਰੀ।
ਜਿਹਦੇ ਖੰਭ ਆਉਂਦੇ ਨੇ। ਇਹ ਪੱਟਿਆ ਹੋਇਆ ਖੰਭ ਝਾੜ ਗਿਆ, ਵਿੱਚ ਆ ਰਹੇ ਨੇ ਤੇ
ਸਰਬ ਨਿਧਾਨ ਮੰਗਲ ਰਸ ਰੂਪਾ, ਹਰ ਕਾ ਨਾਮ ਆਧਾਰੋ।
ਇਹਨੂੰ ਵੀ ਦਿੰਨੇ ਆ ਪਾਣੀ।
ਨਾਨਕ ਪਤ ਰਾਖੀ ਪਰਮੇਸ਼ਰ, ਉਧਰਿਆ ਸਭ ਸੰਸਾਰੋ। ਸਰਬ ਨਿਧਾਨ ਮੰਗਲ ਰਸ ਰੂਪਾ, ਹਰ ਕਾ ਨਾਮ ਆਧਾਰੋ। ਨਾਨਕ ਪਤ ਰਾਖੀ ਪਰਮੇਸ਼ਰ, ਉਧਰਿਆ ਸਭ ਸੰਸਾਰੋ।
ਉਹ ਕੱਢਤੇ ਕਬੂਤਰ ਸਾਰੇ ਦਿਖਾ ਦੇ ਪੁੱਤ, ਇੱਧਰ ਦਿਖਾ ਦੇ ਸਾਰੇ। ਤੇ ਸੇਲ ਵੀ ਕਰਾਂਗੇ, ਜਿਹਨੇ ਲੈਣੇ ਹੋਏ ਕਬੂਤਰ ਕਬੂਤਰ ਦਾ
ਸੋਰਠ ਮਹਲਾ ਪੰਜਵਾਂ। ਮੇਰਾ ਸਤਿਗੁਰ ਰਖਵਾਲਾ ਹੋਆ, ਧਾਰ ਕਿਰਪਾ ਪ੍ਰਭ ਹਾਥ ਦੇ ਰਾਖਿਆ, ਹਰ ਗੋਬਿੰਦ ਨਾਮ ਨਿਰਵਾਹ।
ਆ ਕਬੂਤਰ ਸੇਲ ਵੀ ਕਰਨੇ ਆ, ਜੇ ਕਿਸੇ ਵੀਰ ਨੇ ਲੈਣੇ ਹੋਏ ਤਾਂ ਕਾਲ ਕਰ ਕਰ ਲਿਓ।
ਰਹਾਉ। ਤਾਪ ਗਿਆ ਪ੍ਰਭ ਆਪ ਮਿਟਾਇਆ, ਜਨ ਕੀ ਲਾਜ ਰਖਾਈ। ਸਾਧ ਸੰਗਤ ਤੇ ਸਭ ਫਲ ਪਾਏ, ਸਤਿਗੁਰ ਤੇਰੇ ਬਲ ਜਾਈ। ਪਲਕ ਪਲਕ ਪ੍ਰਭ ਦੁਐ ਸਵਾਰੀ, ਹਮਰਾ ਗੁਣ ਅਵਗੁਣ ਨਾ ਵਿਚਾਰਿਆ।
ਆਹ ਹਵਾ ਆ ਗਿਆ ਉੱਤੇ ਦੇਖ ਕੇ ਇਹਨਾਂ ਨੂੰ। ਇਹ ਪੰਗਾ
ਅਟਲ ਬਚਨ ਨਾਨਕ ਗੁਰ ਤੇਰਾ, ਸਫਲ ਕਰ ਮਸਤਕ ਧਾਰਿਆ।
ਇਹਨਾਂ ਨੂੰ ਦੇਖ ਕੇ ਚੱਲ ਕੇ ਆਊਗਾ ਆਪੇ ਕਬੂਤਰ। ਕੱਢ ਕੇ ਇੱਕ ਹੋਰ ਪਾ ਦਈਏ।
ਪਲਕ ਪਲਕ ਪ੍ਰਭ ਦੁਐ ਸਵਾਰੀ, ਹਮਰਾ ਗੁਣ ਅਵਗੁਣ ਨਾ ਵਿਚਾਰਿਆ। ਅਟਲ ਬਚਨ ਨਾਨਕ ਗੁਰ ਤੇਰਾ, ਸਫਲ ਕਰ ਮਸਤਕ
ਲੈ ਉਹਨੂੰ ਜਾਲ 'ਚ ਦੇਖ
ਹੂੰ
ਧਾਰਿਆ।
ਸੋਰਠ ਮਹਲਾ ਪੰਜਵਾਂ।
ਵਾਹ, ਦੇਖੋ ਜੀ ਆਪਣੇ ਆਪ ਹੀ ਐਵੇਂ ਹੀ ਗਿੱਜੇ ਜਾਂਦੇ ਨੇ ਜੀ।
ਜੀ ਜੰਤਰ ਸੁਖ ਤੇ ਕੀਏ ਸੋਈ ਪੰਥ ਸਹਾਈ।
ਇਹ ਆਉਣੇ ਤਾਂ ਆਹ ਸੌਖੇ ਤਾਂ ਹੈ ਨਹੀਂ।
ਆਪਣੇ ਸੇਵਕ ਕੀ ਆਪਣੇ ਰਾਖੈ, ਆਪਨ ਭਲੀ ਬੁਰਾਈ।
ਲੈ ਇੱਕ ਹੋਰ ਪਾਉਂਦੇ ਆ ਪਰ ਇਹਨੂੰ ਇੱਥੇ
ਪਾਰ ਬ੍ਰਹਮ ਤੂੰ ਮੇਰੇ ਨਾਲ, ਗੁਰ ਪੂਰੈ ਪੂਰੀ ਸਭ ਰਾਖੀ, ਹੋਏ ਸਰਬ ਦਇਆਲ।
ਇੱਥੇ ਪਾ ਦਿੰਦੇ ਆ, ਹੋਰ ਪਾ ਦਿੰਦੇ ਆ।
ਅਨਦਿਨ ਨਾਨਕ ਨਾਮ ਧਿਆਏ, ਜੀ ਪ੍ਰਾਨ ਕਾ ਦਾਤਾ। ਆਪਣੇ ਦਾਸ ਕਉ ਸਭ ਲਾਇ ਰਾਖੈ, ਜਿਉ
ਪਤਾ ਨਹੀਂ ਇਹ ਚ ਨਾ ਪੈ ਜੀ
ਪੈ ਜੂ।
ਬਾਰਕ ਕੀਟ ਮਾਤਾ।
ਇਹ ਬਦਲੇ ਮੂੰਹ ਵਾਲੀ
ਅਨਦਿਨ ਨਾਨਕ ਨਾਮ ਧਿਆਏ, ਜੀ ਪ੍ਰਾਨ ਕਾ ਦਾਤਾ। ਆਪਣੇ ਦਾਸ ਕਉ ਸਭ ਲਾਇ ਰਾਖੈ, ਜਿਉ ਬਾਰਕ ਕੀਟ ਮਾਤਾ। ਸੋਰਠ ਮਹਲਾ ਪੰਜਵਾਂ।
ਪੈ ਗਈ।
ਆਨ ਪਾਈ ਕਰਤਾਰੇ, ਸਾਥ ਛੋੜ ਗਿਆ ਪਰਵਾਰੇ।
ਚਲੋ ਕਰਦੇ ਪਸੰਦ ਬਹੁਤ ਆ, ਦਿਖਾ ਤੇ
ਗੁਰ ਪੂਰੈ ਹੈ ਰਾਖੀ, ਕਰਨ ਸੱਚੇ ਕੀ ਸਾਖੀ।
ਹਾਂਜੀ।
ਵੀਡੀਓ ਲੰਬੀ ਹੋਈ ਜਾਂਦੀ ਆ।
ਪਰਮੇਸ਼ਰ ਆਪ ਹੋਆ ਸੋਇਆ।
ਠੀਕ ਹੈ ਜੀ, ਫਿਰ ਨੈਕਸਟ ਵੀਡੀਓ 'ਚ ਮਿਲਦੇ ਆ ਤੁਹਾਨੂੰ।
ਕਾਮ ਸਹਿਜ ਸੁਖ ਸੁਖ ਮਹਿ ਉਪਜੇ, ਮਨ ਹੋਆ ਸਦਾ।
ਬੰਦ ਕਰ ਦਿਓ।